ਸੈਸ਼ਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਫੀ ਜ਼ਿਆਦਾ ਹੱਲਾ ਗੁੱਲਾ ਹੋਇਆ, ਸੀਐਮ ਸਾਹਿਬ ਨੇ ਬਹੁਤ ਸਾਰੇ ਯਾਨੀ ਬਿਆਨਬਾਜ਼ੀਆਂ ਕੀਤੀਆਂ ਤੇ ਉਸ ਤੋਂ ਬਾਅਦ ਜੇ ਵਿਰੋਧੀ ਪਾਰਟੀ ਦੀ ਗੱਲ ਕਰੀਏ ਕਾਂਗਰਸ ਦੀ, ਤਾਂ ਪ੍ਰਗਟ ਸਿੰਘ ਨੇ ਵੀ ਬਹੁਤ ਸਾਰੇ ਤਿੱਖੇ ਸਵਾਲ ਕੀਤੇ। ਤੁਹਾਨੂੰ ਦੱਸ ਦਈਏ ਕਿ ਬਜਟ ਬੁਲਾਇਆ ਗਿਆ, ਜੋ ਸੈਸ਼ਨ ਬੁਲਾਇਆ ਗਿਆ, ਉਸ ਦੇ ਵਿੱਚ ਬਹੁਤ ਸਾਰੀਆਂ ਇਦਾਂ ਦੀ ਗੱਲਾਂ ਨਿਕਲ ਕੇ ਆਈਆਂ ਜਿਸ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਵਿੱਚ ਕਾਫੀ ਯਾਨੀ ਚਰਚਾ ਦਾ ਵਿਸ਼ਾ ਛਿੜਿਆ। ਸੋ ਤਮਾਮ ਗੱਲਾਂ ਬਾਤਾਂ ਕਰਾਂਗੇ ਅਸੀਂ ਸੈਸ਼ਨ ਦੇ ਬਾਰੇ। ਸੋ ਸਾਡੇ ਨਾਲ ਅਕਾਲੀ ਲੀਡਰ ਸ਼ਮਸ਼ੇਰ ਪੁਰਖਾਲਵੀ ਜੀ ਨੇ। ਸੋ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਤੁਹਾਡਾ।
ਸਭ ਤੋਂ ਪਹਿਲਾਂ lok chetna tv ਦੇਖਣ ਵਾਲੇ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਤੇ ਤੁਹਾਡੇ ਸਮੂਹ ਸਟਾਫ ਨੂੰ ਬਹੁਤ ਹੀ ਅਦਬ ਤੇ ਨਿਮਰਤਾ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੋਂ ਤੱਕ ਕੱਲ ਪੰਜਾਬ ਸਰਕਾਰ ਵੱਲੋਂ ਬੁਲਾਏ ਗਏ ਸਪੈਸ਼ਲ ਸੈਸ਼ਨ ਦੀ ਗੱਲ ਹੈ, ਇਸ ਸੈਸ਼ਨ ਦਾ ਇੱਕੋ ਇੱਕ ਮਕਸਦ ਸੀਗਾ ਕਿ ਪੰਜਾਬ ਦੇ ਵਿੱਚ ਪਿਛਲੇ ਕਰੀਬ ਦੋ ਸਾਲਾਂ ਤੋਂ ਜਿਹੜੀ ਆਹ ਕੁਦਰਤੀ ਤੇ ਸਰਕਾਰੀ ਆਫਤ ਆਈ ਹੋਈ ਹੈ, ਉਹਨਾਂ ਪੀੜਤ ਪਰਿਵਾਰਾਂ ਨੂੰ ਕਿਸ ਢੰਗ ਦੇ ਨਾਲ ਰਾਹਤ ਦੇਣੀ ਹੈ, ਕਿਵੇਂ ਉਹਨਾਂ ਦਾ ਪੁਨਰਨਿਵਾਸ ਕਰਨਾ ਹੈ, ਕਿਵੇਂ ਸੈਂਟਰ ਤੋਂ ਗ੍ਰਾਂਟ ਲੈਣੀ ਹੈ, ਕਿਵੇਂ ਕਿਸ ਤਰ੍ਹਾਂ ਦੀ ਪਲਾਨਿੰਗ ਕਰਨੀ ਹੈ, ਇਹਨਾਂ ਦੀ ਰੋਕਥਾਮ ਲਈ ਕਿਸ ਤਰ੍ਹਾਂ ਬਾਕੀ ਪਾਰਟੀਆਂ ਨੂੰ ਨਾਲ ਲੈ ਕੇ ਇਹਦੀ ਵਿਉਂਤਬੰਦੀ ਕਰਨੀ ਹੈ। ਪਰ ਮੈਨੂੰ ਇਸ ਗੱਲ ਦਾ ਰੰਜ ਹੈ, ਇਸ ਗੱਲ ਦਾ ਦੁੱਖ ਹੈ, ਇਹ ਸਰਕਾਰ ਇੰਨੀ ਨਿਕੰਮੀ ਹੈ, ਇੰਨੀ ਲਾਪਰਵਾਹ ਹੈ, ਇੰਨੀ ਅਲਗਰਜ਼ ਹੈ, ਜਿਹਨੂੰ ਸ਼ਬਦਾਂ ਦੇ ਵਿੱਚ ਬਿਆਨ ਕਰਨਾ ਔਖਾ ਹੈ। ਮੈਂ ਸਮਝਦਾ ਕਿ ਇਹ ਸਪੈਸ਼ਲ ਸੈਸ਼ਨ ਬੁਲਾ ਕੇ ਪੰਜਾਬ ਦੇ ਲੋਕਾਂ ਦੀ ਜੇਬ ਦੇ ਉੱਤੇ ਮੁੱਖ ਮੰਤਰੀ ਸਾਹਿਬ ਨੇ ਡਾਕਾ ਮਾਰਿਆ, ਕਿਉਂਕਿ ਇਸ ਦੇ ਵਿੱਚ ਕੱਢਣ ਨੂੰ ਪਾਉਣ ਨੂੰ ਲੋਕਾਂ ਦੀ ਝੋਲੀ ਦੇ ਵਿੱਚ, ਲੋਕਾਂ ਦੀਆਂ ਜੇਬਾਂ ਦੇ ਵਿੱਚ, ਲੋਕਾਂ ਦੇ ਅੱਖਾਂ ਦੇ ਵਿੱਚੋਂ ਡਿੱਗ ਰਹੇ ਹੰਝੂਆਂ ਨੂੰ ਸਾਫ਼ ਕਰਨ ਦੇ ਲਈ ਮੁੱਖ ਮੰਤਰੀ ਦੇ ਮੂੰਹ ਟੁੱਟ ਜੇ ਉਹਨੇ ਜੇ ਇੱਕ ਸ਼ਬਦ ਵੀ ਪੰਜਾਬੀਆਂ ਦੀ ਸਿਫਤ ਸਲਾਹ ਦੇ ਵਿੱਚ ਜਾਂ ਪੰਜਾਬੀਆਂ ਦੇ ਹੱਕ ਦੇ ਵਿੱਚ, ਹਮਾਇਤ ਦੇ ਵਿੱਚ ਕੀਤਾ ਹੋਵੇ। ਹਾਂ, ਇਹ ਇੱਕ ਇਤਿਹਾਸ ਸਿਰਜਿਆ ਗਿਆ। ਇਹ ਸਰਕਾਰ, ਇਹ ਪਾਰਟੀ ਕਹਿੰਦੀ ਸੀ ਕਿ ਜੋ ਸੱਤਰ ਸਾਲਾਂ ਦੇ ਵਿੱਚ ਕੰਮ ਨਹੀਂ ਹੋਏ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਪੰਜਾਬ ਦੇ ਵਿੱਚ ਉਹ ਕੰਮ ਕਰੂਗੀ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਸੱਤਰ ਸਾਲ 'ਚ ਨਹੀਂ ਕਰੇ। ਇਹ ਗੱਲ ਸੱਚ ਹੈ ਮੁੱਖ ਮੰਤਰੀ ਸਾਹਿਬ, ਇਹ ਗੱਲ ਤੁਸੀਂ ਸੱਚ ਕਹਿੰਦੇ ਹੋ ਬਿਲਕੁਲ। ਆਹ ਪਹਿਲੀ ਵਾਰ ਹੋਇਆ, ਇਤਿਹਾਸ ਪੰਜਾਬ ਦੇ ਵਿੱਚ ਸਿਰਜਿਆ ਗਿਆ ਕਿ ਕੋਈ ਬਹੁਮਤ ਦੇ ਵਿੱਚ ਸਰਕਾਰ, ਪਾਰਟੀ ਸਰਕਾਰ ਦੇ ਵਿੱਚ ਹੋਵੇ, ਕਿਸੇ ਸਟੇਟ ਦੇ ਉੱਤੇ ਰਾਜ ਕਰਦੀ ਹੋਵੇ ਤੇ ਉਹਦੇ ਬਾਨਵੇਂ ਐਮਐਲਏ ਵਿਧਾਨ ਸਭਾ ਦੇ ਅੰਦਰ ਖੜ ਕੇ ਕੇਂਦਰ ਸਰਕਾਰ ਦੇ ਖਿਲਾਫ ਤਖਤੀਆਂ ਚੱਕ ਕੇ ਉਹਦਾ ਸਿੜੀ ਸਿਆਪਾ ਕਰਦੇ ਹੋਵੇ। ਇਹ ਜੇ ਤੁਸੀਂ ਇਹੀ ਕੰਮ ਕਰਨਾ ਸੀ, ਫਿਰ ਤੁਸੀਂ ਪੰਜਾਬ ਸਰਕਾਰ ਦੀ ਵਾਗਡੋਰ ਡੋਕੇ ਲੈਣ ਨੂੰ ਫੜੀ ਸੀ। ਆਓ ਸੜਕਾਂ ਦੇ ਉੱਤੇ ਆਹ ਲੋਕ ਅੱਜ ਤੜਫ ਰਹੇ ਆ, ਬਿਲਕ ਰਹੇ ਆ, ਆਓ ਤੁਸੀਂ ਕਰੋ ਸਾਡੀ ਅਗਵਾਈ। ਤੁਸੀਂ ਜਿਸ ਵੇਲੇ ਜਿਸ ਵੇਲੇ ਤੁਹਾਡੇ 'ਚ ਹਿੰਮਤ ਨਹੀਂ ਹੈ ਕਿ ਤੁਸੀਂ ਮੋਦੀ ਸਾਹਿਬ ਦੇ ਇਹ ਜੇ ਤੁਸੀਂ ਡਰਾਮਾ ਕਰਨਾ ਸੀ, ਜਿਹੜਾ ਤੁਸੀਂ ਡਰਾਮਾ ਰਚਿਆ, ਤੁਸੀਂ ਇੱਕ ਦਿਨ ਪਹਿਲਾਂ ਇਸ ਗੱਲ ਦੀ ਦੁਹਾਈ ਪਾਈ ਕਿ ਅਸੀਂ ਇਸ ਸਪੈਸ਼ਲ ਸੈਸ਼ਨ ਨੂੰ ਪੰਜਾਬ ਸਰਕਾਰ ਲਾਈਵ ਦਿਖਾਊਗੀ, ਸਾਰੇ ਚੈਨਲਾਂ ਦੇ ਉੱਤੇ ਦਿਖਾਊਗੀ, ਪਿਛਲੀਆਂ ਸਰਕਾਰਾਂ ਨੇ ਲਾਈਵ ਨਹੀਂ ਦਿਖਾਇਆ। ਸਾਨੂੰ ਕੀ ਪਤਾ ਸੀ ਕਿ ਤੁਸੀਂ ਆ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਲੋਕਾਂ ਨੂੰ ਆਪਣੇ ਵੱਖ-ਵੱਖ ਚੈਨਲਾਂ ਨੂੰ ਬਣਾ ਕੇ ਲਾਈਵ ਜਿਹੜਾ ਟੈਲੀਕਾਸਟ ਹੈ, ਇਹ ਡਰਾਮਾ ਦਿਖਾਉਣਾ, ਇਹ ਤੁਸੀਂ ਡਰਾਮਾ ਦਿਖਾਇਆ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਦਾ ਪ੍ਰਚਾਰ ਕਰਨ ਲਈ ਤੁਸੀਂ ਮੀਡੀਆ ਹਾਊਸ ਨੂੰ ਵਰਤਿਆ। ਕਿਉਂਕਿ ਜੇ ਤੁਹਾਡੀਆਂ ਲੱਤਾਂ ਦੇ ਵਿੱਚ ਜਾਨ ਹੈ, ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਇਸ ਗੱਲ ਦਾ ਚੈਲੰਜ ਕਰਦਾ, ਜੇ ਤੁਹਾਡੀ ਲੱਤਾਂ ਦੇ ਵਿੱਚ ਜਾਨ ਹੈ, ਤੁਸੀਂ ਕਹਿੰਦੇ ਨਾ ਅਸੀਂ ਹਿੱਕ 'ਚ ਵੱਜਣ ਵਾਲੇ ਆ, ਤੁਸੀਂ ਹਿੱਕ 'ਚ ਵੱਜਣ ਵਾਲੇ ਨਹੀਂ, ਤੁਸੀਂ ਹਿੱਕ 'ਚ ਵੱਜਣ ਵਾਲੇ ਨਹੀਂ, ਕਿਉਂਕਿ ਤੁਹਾਡੀਆਂ ਲੱਤਾਂ 'ਚ ਕਮਜ਼ੋਰੀ ਹੈ। ਕਮਜ਼ੋਰ ਜਿਹੜਾ ਆ ਨਾ ਇੱਕ ਸਪੈਸ਼ਲ ਦਵਾਖਾਨਾ ਮਿਲਦੇ ਆ ਬਾਹਰ, ਉਹ ਲਾਏ ਹੁੰਦੇ ਜਿਹੜੇ ਉਹ ਦਵਾਈਆਂ ਵੇਚਦੇ ਆ ਬੇ ਮਰਦਾਨਾ ਕਮਜ਼ੋਰੀ ਕਮਜ਼ੋਰੀ ਦੂਰ ਕਰਨ ਲਈ ਦਵਾਈਆਂ ਲਓ। ਤੁਹਾਨੂੰ ਮਰਦਾਨਾ ਕਮਜ਼ੋਰੀ ਦੀ ਦਵਾਈ ਖਾਣੀ ਚਾਹੀਦੀ ਹੈ, ਕਿਉਂਕਿ ਜਦੋਂ ਤੁਸੀਂ ਦਿੱਲੀ ਦੀ ਸੱਤਾ ਦੇ ਉੱਤੇ ਕਾਬਜ ਹੋਏ, ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਹੁੰਦਿਆਂ ਤੁਸੀਂ ਜਾ ਕੇ ਮੋਦੀ ਸਾਹਿਬ ਦੇ ਖਿਲਾਫ ਕਿ ਸਾਡੀਆਂ ਐਲਜੀ ਫਾਈਲਾਂ ਨਹੀਂ ਕੱਢਦਾ, ਤੁਸੀਂ ਮੋਦੀ ਸਾਹਿਬ ਦੇ ਪ੍ਰਾਈਮ ਮਿਨਿਸਟਰ ਦੇ ਖਿਲਾਫ ਧਰਨਾ ਲਾਇਆ ਸੀ। ਲਾਓ ਨਾ ਜੀ, ਲਾਓ। ਅੱਜ ਪੰਜਾਬ ਦੇ ਸਾਰੇ ਐਮਐਲਏ, ਸਾਰੇ ਮੰਤਰੀ, ਸਰਕਾਰ ਇਕੱਠੀ ਹੋ ਕੇ ਦਿੱਲੀ ਮੋਦੀ ਦਾ ਘਰ ਘੇਰ ਲਓ, ਤੁਹਾਨੂੰ ਪਤਾ ਲੱਗ ਜਾਊਗਾ। ਇਹਦੇ ਪਿੱਛੇ ਕਾਰਨ ਪਤਾ ਕਿਆ? ਇਹ ਤੁਹਾਨੂੰ ਵੀ ਪਤਾ, ਇਹ ਲੋਕ ਵੀ ਜਾਣਦੇ ਆ। ਉਹ ਜਿਹੜੀਆਂ ਹੈ ਨਾ ਉਹ, ਹਾਂ ਤੁਸੀਂ ਸਮਝ ਗਏ ਹੋਣੇ, ਉਹ ਬਹੁਤ ਪਈਆਂ ਨੇ, ਪਰ ਮੈਂ ਉਹ ਆਪਣੇ ਸ਼ਬਦ ਤੋਂ ਆਪਣੀ ਜ਼ਬਾਨ, ਤੁਹਾਡੇ ਕੁਕਰਮਾਂ ਨੂੰ ਆਪਣੀ ਜ਼ਬਾਨ ਦੇ ਨਾਲ ਬੋਲ ਕੇ ਗੰਦਾ ਨਹੀਂ ਕਰਨਾ ਚਾਹੁੰਦਾ। ਹੁਣ ਤੁਸੀਂ ਗੱਲ, ਤੁਸੀਂ ਲੋਕਾਂ ਨੂੰ ਜਵਾਬ ਦੇਣਾ ਸੀ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਐਸਡੀਆਰਐਫ ਦਾ ਜਿਹੜਾ ਕੇਂਦਰ ਸਰਕਾਰ ਵੱਲੋਂ ਸਟੇਟ ਨੂੰ ਆਇਆ ਪਿਛਲੇ ਤੇਈ, ਚੌਵੀ, ਪੱਚੀ ਦਾ ਜਿਹੜਾ ਹੈਗਾ, ਉਹ ਤੁਸੀਂ ਛੱਪਰ ਕਰ ਗਏ। ਤੁਸੀਂ ਲੋਕਾਂ ਨੂੰ ਜਵਾਬ ਦੇਣਾ ਸੀ, ਪਰ ਤੁਸੀਂ ਉਹਨੂੰ ਪ੍ਰੋਗਰਾਮ ਨੂੰ ਡੀਰੇਲ ਕਰਤਾ। ਦੂਸਰੀ ਗੱਲ, ਤੁਸੀਂ ਜਿਹੜਾ ਆ ਢਾਈ ਸੌ ਕਰੋੜ ਰੁਪਈਆ ਅਗੇਤੇ ਪ੍ਰਬੰਧਾਂ ਦਾ, ਚਾਹੇ ਉਹ ਕੱਚੇ ਬੰਨ ਮਜ਼ਬੂਤ ਕਰਨ ਦੀ ਗੱਲ ਹੋਵੇ, ਚਾਹੇ ਕੱਸੀਆਂ ਨਾਲਿਆਂ ਦੀ ਸਾਫ਼ ਸਫਾਈ ਦਾ ਕੰਮ ਹੋਵੇ, ਢਾਈ ਸੌ ਕਰੋੜ ਆ ਜਲ ਸਰੋਤ ਮੰਤਰੀ, ਇਰੀਗੇਸ਼ਨ ਮਿਨਿਸਟਰ ਬਰਿੰਦਰ ਗੋਇਲ ਜੀ, ਤੁਹਾਨੂੰ ਮੇਰਾ ਚੈਲੰਜ ਹੈ ਕਿ ਤੁਸੀਂ ਢਾਈ ਸੌ ਕਰੋੜ ਛੱਪਰ ਕਰ ਗਏ, ਦਿਓ ਹਿਸਾਬ, ਦਿਓ ਅਸੈਂਬਲੀ ਦੇ ਵਿੱਚ ਬੈਠ ਕੇ ਲੋਕਾਂ ਨੂੰ ਵਾਈਟ ਪੇਪਰ ਜਾਰੀ ਕਰਕੇ ਤੁਸੀਂ ਦੱਸੋ ਢਾਈ ਸੌ ਕਰੋੜ ਤੁਸੀਂ ਕਿੱਥੇ ਖਰਚਿਆ। ਆ ਬੈਰਾਜ ਡੈਮ ਦੇ ਜਿਹੜੇ ਮਾਧੋਪੁਰ ਡੈਮ ਦੇ ਤੁਸੀਂ ਦੋ ਜਿਹੜੇ ਦਰਵਾਜ਼ੇ ਗੇਟ ਟੁੱਟ ਗਏ, ਉਹਦੇ ਲਈ ਤੁਸੀਂ ਤਾਂ ਬਾਈ ਲੱਖ ਖਰਚਦਾ ਸੀ। ਬਾਈ ਲੱਖ ਦਾ ਤੁਸੀਂ ਉਹਦੀ ਸਾਫ਼ ਸਫਾਈ ਕਰਨ ਲਈ ਠੇਕਾ, ਜਿਹੜਾ ਉਹਦੀ ਇੰਸਪੈਕਸ਼ਨ ਰਿਪੋਰਟ ਬਣਾਉਣ ਦੇ ਲਈ ਬਾਈ ਲੱਖ ਦਾ ਠੇਕਾ ਦਿੱਤਾ, ਕਿੱਥੇ ਗਿਆ ਜੀ ਬਾਈ ਲੱਖ? ਤੇ ਤੁਸੀਂ ਅੱਜ ਨਾ ਮਾਤਰ ਜਿਹੜਾ ਆਫੀਸਰਸ ਦੇ ਉੱਤੇ ਕਾਰਵਾਈ ਕਰਕੇ ਤੁਸੀਂ ਉਹ ਉਸ ਨੂੰ ਲੋਕਾਂ ਦੀ ਅੱਖਾਂ ਦੇ ਵਿੱਚ ਘੱਟਾ ਪਾਉਣ ਦਾ ਕੰਮ ਕਰਦੇ ਹੋ। ਬਰਿੰਦਰ ਗੋਇਲ ਜੀ, ਤੁਸੀਂ ਰਿਜ਼ਾਈਨ ਕਰੋ। ਤੁਹਾਡੇ ਮੰਤਰੀ, ਤੁਹਾਡੇ ਐਮਐਲਏ, ਤੁਹਾਡੇ ਲੀਡਰ ਕਹਿੰਦੇ ਆ ਕਿ ਇਰੀਗੇਸ਼ਨ ਡਿਪਾਰਟਮੈਂਟ ਦਾ ਸੈਕਟਰੀ ਸ਼੍ਰੀ ਕ੍ਰਿਸ਼ਨ ਕੁਮਾਰ ਇਸ ਦੇ ਵਿੱਚ ਦੋਸ਼ੀ ਹੈ, ਫਿਰ ਤੁਸੀਂ ਉਹਨੂੰ ਸਸਪੈਂਡ ਕਿਉਂ ਨਹੀਂ ਕਰਦੇ? ਤੁਸੀਂ ਉਹਦੇ ਖਿਲਾਫ ਕਾਰਵਾਈ ਨਹੀਂ ਕਰਦੇ? ਇਹਦਾ ਮਤਲਬ ਇਹ ਹੈ ਕਿ ਤੁਸੀਂ ਦੂਸਰੇ ਦੇ ਸਿਰ ਆਪਣੀ ਜ਼ਿੰਮੇਵਾਰੀ ਪਾ ਕੇ ਤੁਸੀਂ ਸਿਰਫ ਭੀੜੀ ਗਲੀ ਦੇ ਵਿੱਚੋਂ ਭੱਜਣਾ ਚਾਹੁੰਦੇ ਆ। ਤੁਸੀਂ ਜਿਸ ਵੇਲੇ ਤੁਹਾਨੂੰ ਪੰਜਾਬ ਨੂੰ ਤੁਹਾਡੀ ਲੋੜ ਸੀ, ਬਤੌਰ ਮੁੱਖ ਮੰਤਰੀ, ਬਤੌਰ ਪੰਜਾਬ ਦੇ ਤਿੰਨ ਕਰੋੜ ਲੋਕਾਂ ਦਾ ਕਸਟੋਡੀਅਨ, ਤੁਸੀਂ ਤਾਂ ਜਾ ਕੇ ਉੱਥੇ ਆਰਾਮ ਫਰਮਾ ਰਹੇ ਸੀ। ਉਹ ਬਾਦਲ ਸਾਹਿਬ ਦੇ ਬਣਾਏ ਹੋਏ ਹਸਪਤਾਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸੀ।
ਜਿਹੜਾ ਮੁੱਖ ਮੰਤਰੀ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਹੋਇਆ ਪਿਛਲੇ ਡੇਢ ਮਹੀਨੇ ਤੋਂ ਲੋਕਾਂ ਦੇ ਵਿੱਚ, ਪੰਜਾਬ ਦੇ ਘਰ ਘਰ ਦੇ ਵਿੱਚ ਜਾ ਕੇ, ਪੰਜਾਬ ਦੇ ਪਿੰਡਾਂ ਦੇ ਕੋਨੇ-ਕੋਨੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕਰ ਰਿਹਾ। ਚਾਹੇ ਰਾਸ਼ਨ ਵੰਡਣ ਦੀ ਗੱਲ ਹੋਵੇ, ਦਵਾਈਆਂ ਵੰਡਣ ਦੀ ਗੱਲ ਹੋਵੇ, ਟੈਂਟ ਲਾਉਣ ਦੀ ਗੱਲ ਹੋਵੇ, ਤਰਪਾਲਾਂ ਦੇਣ ਦੀ ਗੱਲ ਹੋਵੇ, ਮੱਛਰਦਾਨੀਆਂ ਦੇਣ ਦੀ ਗੱਲ ਹੋਵੇ, ਪੈਸੇ ਵੰਡਣ ਦੀ ਗੱਲ ਹੋਵੇ, ਡੀਜ਼ਲ ਵੰਡਣ ਦੀ ਗੱਲ ਹੋਵੇ, ਟਰੈਕਟਰ ਵੰਡਣ ਦੀ ਗੱਲ ਹੋਵੇ, ਯਾਰ ਸਾਰਾ ਕੁਝ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਕਰੀ ਜਾ ਰਿਹਾ ਤੇ ਤੁਸੀਂ ਇੱਥੇ ਸਰਕਾਰ ਡੋਕੇ ਲੈਣ ਨੂੰ ਬਣਾਈ ਆ। ਤੁਸੀਂ ਕਾਹਦੇ ਲਈ ਸਰਕਾਰ ਬਣਾਈ ਆ? ਅੱਜ ਤੁਸੀਂ ਸਰਕਾਰ ਦੇ ਵਿੱਚ ਰਹਿੰਦੇ ਆ, ਤੁਸੀਂ ਇੱਕ ਆਪੋਜੀਸ਼ਨ ਦਾ ਰੋਲ ਪਲੇ ਕਰ ਰਹੇ ਆ। ਇਹ ਲੋਕ ਸਾਰਾ ਕੁਝ ਤੁਹਾਨੂੰ ਦੇਖ ਰਹੇ। ਠੀਕ ਹੈ, ਅੱਜ ਤੁਹਾਡਾ ਰਾਜ ਹੈ, ਅੱਜ ਤੁਹਾਡੇ ਕੋਲੇ ਏਜੰਸੀਆਂ ਨੇ, ਅੱਜ ਤੁਹਾਡੇ ਕੋਲੇ ਤਾਕਤ ਹੈ, ਅੱਜ ਤੁਹਾਡੇ ਕੋਲੇ ਵਿਜੀਲੈਂਸ ਹੈ, ਅੱਜ ਤੁਹਾਡੇ ਕੋਲੇ ਪੁਲਿਸ ਹੈ, ਤੁਸੀਂ ਕੁਝ ਵੀ ਕਰ ਸਕਦੇ ਹੋ ਜੀ। ਤੁਸੀਂ ਮੇਰੇ ਗੋਲੀ ਮਰਾਉਣਾ ਮੇਰੀ ਮਰਾ ਦਿਓ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮਰਾਉਣੀ ਉਹਦੇ ਮਰਾ ਦਿਓ। ਵੈਸੇ ਤੁਸੀਂ ਤਾਂ ਕੋਈ ਕਸਰ ਨਹੀਂ ਸੀ ਛੱਡੀ। ਤੁਸੀਂ ਅੰਮ੍ਰਿਤਸਰ ਦੇ ਵਿੱਚ ਤੁਸੀਂ ਇਹ ਸਾਰਾ ਕੁਝ ਡਰਾਮਾ ਰਚ ਹੀ ਲਿਆ ਨਾ ਜੀ। ਜਿਹੜੀ ਮੱਛੀ ਆ ਉਹ ਪੱਥਰ ਚੱਟ ਕੇ ਮੁੜਦੀ, ਤੁਸੀਂ ਤਾਂ ਪੱਥਰ ਚੱਟ ਕੇ ਮੁੜੇ ਹੋ। ਪਰ ਅੱਜ ਹਕੀਕਤ ਇਹ ਹੈ, ਲੋਕ ਤੁਹਾਨੂੰ ਧਿਰਕਾਰ ਕਰਦੇ ਆ, ਲੋਕ ਤੁਹਾਡੇ ਉੱਤੇ ਆਪਣਾ ਵਿਸ਼ਵਾਸ ਗਵਾ ਚੁੱਕੇ ਤੁਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ। ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ ਦੇ ਨਾਅਰੇ ਅੱਜ ਪੰਜਾਬ ਦੀ ਧਰਤੀ ਦੇ ਉੱਤੇ ਲੱਗ ਰਹੇ ਆ ਔਰ ਮੈਨੂੰ ਇਸ ਗੱਲ ਦਾ ਫਖਰ ਹੈ ਕਿ ਤੁਹਾਡੀਆਂ ਨਾਕਾਮੀਆਂ ਨੇ, ਤੁਹਾਡੀਆਂ ਬੇਪਰਵਾਹੀਆਂ ਨੇ, ਤੁਹਾਡੀ ਭ੍ਰਿਸ਼ਟਾਚਾਰ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ।
ਬਿਨਾਂ ਨਾਮ ਲਏ ਉਹਨਾਂ ਨੇ ਇਹ ਵੀ ਗੱਲਾਂ ਕੀਤੀਆਂ ਨੇ, ਕਹਿੰਦੇ ਕਿ ਇਹ ਕਹਿ ਰਹੇ ਸੀ ਕਿ ਜਿੱਦਾਂ ਪਾਣੀ ਆਇਆ, ਜਿੱਦਾਂ ਕਹਿੰਦੇ ਕਿ ਅਸੀਂ ਯਾਨੀ ਕੰਕਰੀਟ ਦੇ ਵੱਡੇ ਵੱਡੇ ਉਹ ਕਰ ਦਾਂਗੇ, ਕੰਧਾਂ ਖੜੀਆਂ ਕਰ ਦਾਂਗੇ ਯਾਨੀ ਨਦੀਆਂ ਦੇ ਨਾਲਿਆਂ ਦੇ ਨਾਲ, ਪਰ ਕਹਿੰਦੇ ਕਿ ਉਹਨਾਂ ਸਮਿਆਂ ਦੇ ਵਿੱਚ ਤੁਹਾਡੇ ਕੋਲ ਸੜਕਾਂ ਨਾਲੀਆਂ ਤਾਂ ਬਣੀਆਂ ਨਹੀਂ ਹੈਗਾ ਤੇ ਸਰਪੰਚਾਂ ਨੂੰ ਥੱਬੇ ਭਰ ਭਰ ਕੇ ਤੁਸੀਂ ਪੈਸੇ ਦਿੰਦੇ ਹੋ ਕਿ ਗੱਡੀ 'ਚ ਘੁੰਮ ਕੇ ਫਿਰ ਉਹਨਾਂ ਤੋਂ ਵਾਪਸ ਲੈ ਲੈਂਦੇ ਹੋ। ਬਿਨਾਂ ਨਾਮ ਲਏ ਉਹਨਾਂ ਨੇ ਇਹ ਵੀ ਗੱਲ ਸਿੱਧਾ ਟਾਰਗੇਟ ਸਮਝ ਗਏ ਹੋਣੇ ਤੁਸੀਂ ਕਿੱਥੇ ਗਿਆ।
ਮੈਂ ਇਸ ਗੱਲ ਨੂੰ ਆਪਣੇ ਲੀਡਰ ਨੂੰ ਮੈਂ ਬਕਵਾਸ ਕਹਿਣਾ, ਇਹ ਗੱਲਾਂ ਬਕਵਾਸ ਹੈ, ਇਹ ਕਿਉਂਕਿ ਉਹਨਾਂ ਨੂੰ ਬਕਵਾਸ ਦੇ ਸਿਵਾਏ ਆਉਂਦਾ ਕੱਖ ਨਹੀਂ। ਹੁਣ ਮੈਂ ਤੁਹਾਨੂੰ ਦੱਸ ਦਿਆਂ, ਤੁਹਾਡੇ 'ਚ ਹਿੰਮਤ ਹੈ ਨਾ, ਵੰਡੋ ਜਾ ਕੇ, ਰੁਪਈਏ ਵੰਡਣ ਦੀ ਜੁਰਤ ਰੱਖੋ। ਲੋਕ ਦੁਆਵਾਂ ਦੇ ਰਹੇ ਨੇ ਯਾਰ, ਤੁਸੀਂ ਵੰਡੋ ਤਾਂ ਸਹੀ। ਤੁਸੀਂ ਕਹਿੰਦੇ ਨਹੀਂ ਫਲਾਣੀ ਜਗ੍ਹਾ ਤੋਂ ਲਿਆਇਆ, ਫਲਾਣੀ ਜਗ੍ਹਾ ਤੋਂ ਲਿਆਇਆ। ਮੈਂ ਕਹਿਣਾ ਜੇ ਕਿਸੇ ਦੇ ਹੰਝੂ ਪੂੰਝਣ ਲਈ, ਕਿਸੇ ਨੰਗੇ ਨੂੰ ਕੱਪੜਾ ਦੇਣ ਲਈ, ਕਿਸੇ ਭੁੱਖੇ ਨੂੰ ਰੋਟੀ ਦੇਣ ਦੇ ਲਈ, ਕਿਸੇ ਦੀ ਜ਼ਮੀਨ ਦੇ ਵਿੱਚੋਂ ਰੇਤਾ ਕੱਢਣ ਦੇ ਲਈ, ਕਿਸੇ ਨੂੰ ਹੋਰ ਕਿਸੇ ਸਹੂਲਤ ਲਈ, ਕਿਸੇ ਸਹਿਯੋਗ ਦੇ ਲਈ ਜੋ ਕੋਈ ਪੈਸੇ ਦਿੰਦਾ, ਚਾਹੇ ਉਹ ਬੈਂਕ ਲੁੱਟ ਕੇ ਲੈ ਕੇ ਆਵੇ ਜੀ। ਤੇ ਭਗਤ ਸਿੰਘ ਜਿਹਦੀ ਤੁਸੀਂ ਜਿਹਨੂੰ ਤੁਸੀਂ ਆਪਣਾ ਆਦਰਸ਼ ਮੰਨਦੇ ਹੋ, ਕਿਆ ਉਹਨਾਂ ਨੇ ਪੈਸੇ ਦੀ ਉਹਨਾਂ ਨੂੰ ਲੋੜ ਨਹੀਂ ਪਈ? ਕਿਆ ਭਗਤ ਸਿੰਘ ਨੂੰ ਪੈਸੇ ਦੀ ਲੋੜ ਨਹੀਂ ਸੀ? ਉਹਦੇ ਘਰੇ ਨੋਟਾਂ ਦੀ ਮਸ਼ੀਨ ਲੱਗੀ ਸੀ, ਉਹ ਨੋਟ ਘਰੇ ਬਣਾ ਕੇ ਉਹ ਆਪਣੀ ਜਿਹੜੀ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜਦਾ ਸੀ। ਜੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਚਾਹੇ ਯਾਰ ਕਿਸੇ ਦੀ ਜੇਬ ਕੱਟ ਕੇ ਲੈ ਕੇ ਆਵੇ, ਚਾਹੇ ਬੈਂਕ ਲੁੱਟ ਕੇ ਲੈ ਕੇ ਆਵੇ, ਚਾਹੇ ਕਿਤੇ ਤੋਂ ਲੈ ਕੇ ਆਵੇ, ਦੇ ਰਿਹਾ ਨਾ ਜੀ, ਲੋਕਾਂ ਨੂੰ ਦੇ ਰਿਹਾ। ਤੁਸੀਂ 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 ਹਿੰਮਤ ਦਿਖਾਓ, ਤੁਹਾਡੇ ਕੋਲ ਕਿਆ ਛੁਣਛਣਾ। ਤੁਸੀਂ ਤੁਸੀਂ ਲੋਕਾਂ ਨੂੰ ਅੱਜ ਦੇਣ ਦੀ ਬਜਾਏ ਤੁਸੀਂ ਇਹ ਬਕਵਾਸਬਾਜ਼ੀ ਕਰਕੇ ਤੁਸੀਂ ਲੋਕਾਂ ਨੂੰ ਦੇਣ ਦੀ ਬਜਾਏ ਅੱਜ ਲੋਕਾਂ ਕੋਲੋਂ ਤੁਸੀਂ ਹੱਥ ਅੱਡ ਕੇ ਮੰਗਣ ਲੱਗ ਗਏ। ਤੁਸੀਂ ਤਾਂ ਕਹਿੰਦੇ ਸੀ ਇਸ ਤਾਂ ਸਾਡੇ ਅਸੀਂ ਤਾਂ ਸਮਰੱਥ ਹੈ ਜੀ, ਸਾਨੂੰ ਤਾਂ ਲੋੜ ਹੀ ਨਹੀਂ ਕਿਸੇ ਕੋਲੋਂ ਮੰਗਣ ਦੀ। ਪੰਜਾਬ ਸਰਕਾਰ ਦੇ ਖਜ਼ਾਨੇ ਵਿੱਚ ਤਾਂ ਪੈਸਾ ਹੀ ਇੰਨਾ ਪਿਆ। ਪਿਛਲੀਆਂ ਸਰਕਾਰਾਂ ਪੀਪਾ ਸਰਕਾਰ ਸੀ, ਪੀਪਾ ਖਜ਼ਾਨਾ ਮੰਤਰੀ ਸੀ, ਸਾਡੇ ਸਰਕਾਰ ਦਾ ਖਜ਼ਾਨਾ ਕਦੇ ਖਾਲੀ ਹੋ ਹੀ ਨਹੀਂ ਸਕਦਾ। ਇਹ ਤੁਸੀਂ ਕਹਿੰਦੇ ਸੀ ਨਾ ਭਗਵੰਤ ਮਾਨ ਸਾਹਿਬ, ਯਾਦ ਕਰੋ, ਯਾਦ ਹੈ ਤੁਹਾਨੂੰ ਕਿ ਤੁਹਾਡੀ ਯਾਦਾਸ਼ਤ ਵੀ ਕਮਜ਼ੋਰ ਹੋ ਗਈ? ਤੁਸੀਂ ਕਹਿੰਦੇ ਹੁੰਦੇ ਸੀ ਕਿ ਜਿਹੜਾ ਸਰਕਾਰ ਦਾ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ, ਨੀਅਤ ਖਾਲੀ ਹੁੰਦੀ ਹੈ। ਤੇ ਜੇ ਨੀਅਤ ਤੁਹਾਡੀ ਖਾਲੀ ਨਹੀਂ ਤਾਂ ਤੁਸੀਂ ਅੱਜ ਲੋਕਾਂ ਦੇ ਕੋਲੋਂ ਝੋਲੀ ਅੱਡ ਕੇ ਝੋਲੀ ਅੱਡ ਕੇ ਤੁਸੀਂ ਅੱਜ ਲੋਕਾਂ ਦੇ ਕੋਲੋਂ ਠੂਠਾ ਫੜ ਕੇ ਕਿਉਂ ਮੰਗ ਰਹੇ ਹੋ ਪੈਸਾ? ਤੁਸੀਂ ਲੋਕਾਂ ਨੂੰ ਕਹਿ ਰਹੇ ਹੋ, ਤੁਸੀਂ ਲੋਕਾਂ ਨੂੰ ਪੈਸੇ ਦੇਣੇ ਆ ਕਿ ਲੋਕਾਂ ਦੀ ਜੇਬ ਚੋਂ ਕਢਾਉਣੇ ਆ? ਇਹ ਫਿੱਟ ਲਾਹਨਤ ਹੈ ਇਸ ਸਰਕਾਰ ਨੂੰ ਜਿਹੜੀ ਅੱਜ ਪੰਚਾਇਤਾਂ ਕੋਲੋਂ ਤੀਹ ਕਰੋੜ ਵੀ ਵਾਪਸ ਮੰਗ ਰਹੀ ਹੈ ਔਰ ਐਨ ਆਰ ਆਈ ਭਰਾਵਾਂ ਕੋਲੋਂ, ਕਲਾਕਾਰਾਂ ਕੋਲੋਂ, ਫਨਕਾਰਾਂ ਕੋਲੋਂ, ਸੰਗੀਤਕਾਰਾਂ ਕੋਲੋਂ, ਦੁਕਾਨਦਾਰਾਂ ਕੋਲੋਂ, ਵਪਾਰੀਆਂ ਕੋਲੋਂ ਅੱਜ ਪੈਸਾ ਇਹ ਸਰਕਾਰ ਮੰਗ ਰਹੀ ਹੈ। ਇਹ ਸਰਕਾਰ ਨੂੰ, ਸਰਕਾਰ ਦੀ ਜਿਹੜੀ ਬਦਨੀਤੀ ਨੂੰ ਦੇਖਦਿਆਂ ਹੋਇਆਂ ਮੈਂ ਸਾਰੇ ਆਵਾਮ ਨੂੰ ਇਸ ਗੱਲ ਦੀ ਬੇਨਤੀ ਕਰਦਾ, ਜੇ ਤੁਸੀਂ ਕਿਸੇ ਪੰਜਾਬੀ ਦੇ ਦੁੱਖ ਵੰਡਾਉਣਾ, ਸਿੱਧਾ ਜਾ ਕੇ ਵੰਡਾ ਲਓ, ਮੁੱਖ ਮੰਤਰੀ ਨੂੰ ਪੈਸਾ ਇੱਕ ਦੁਆਨੀ ਨਾ ਦਿਓ, ਕਿਉਂਕਿ ਇਹ ਪੈਸਾ ਜਿਹੜੇ ਇਹ ਜਿਸ ਹੈੱਡ ਦੇ ਵਿੱਚ ਇਹ ਪੈਸਾ ਇਕੱਠਾ ਕਰ ਰਹੇ ਆ, ਉਹ ਚੜ੍ਹਦੀ ਕਲਾ ਮਿਸ਼ਨ ਆ, ਰੰਗਲਾ ਪੰਜਾਬ ਬਣਾਉਣਾ, ਪਹਿਲਾਂ ਇਨਕਲਾਬ ਦੇ ਨਾਂ ਤੇ ਲੁੱਟਿਆ, ਅੱਜ ਤੁਸੀਂ ਰੰਗਲੇ ਪੰਜਾਬ ਦੇ ਨਾਂ ਦੇ ਉੱਤੇ ਲੁੱਟ ਰਹੇ ਹੋ। ਪੈਸਾ ਇਕੱਠਾ ਕਰ ਰਹੇ, ਜਾਣਾ ਪੈਸਾ ਕਿੱਥੇ? ਦਿੱਲੀ ਦੇ ਧਾੜਵੀਆਂ ਕੋਲੇ। ਸੋ ਪੰਜਾਬੀਓ, ਤੁਸੀਂ ਸਿੱਖ ਜੋ, ਸਮਝੋ, ਤੁਸੀਂ ਸਮਝ ਗਏ, ਵੈਸੇ ਤੁਹਾਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਸਾਰਾ ਕੁਝ ਜਾਣ ਚੁੱਕੇ ਹੋ। ਇਹ ਮੁੱਖ ਮੰਤਰੀ ਸਾਹਿਬ ਬੇਲੋੜੀਆਂ, ਬੇਤੁਕੀਆਂ, ਨਿਰਾਧਾਰ ਗੱਲਾਂ ਕਰਕੇ ਸਿਰਫ ਤੇ ਸਿਰਫ ਟਾਈਮ ਪੂਰਾ ਕਰ ਰਹੇ ਆ ਔਰ ਇਹਨਾਂ ਦੀ ਨੀਅਤ ਬਿਲਕੁਲ ਖੋਟੀ ਹੈ। ਇਹਨਾਂ ਦਾ ਇੱਕ ਵਾਰ ਦੌ ਲੱਗਣਾ ਸੀ, ਲੱਗ ਗਿਆ। ਉਹ ਦੌ ਲਾ ਕੇ ਇਹਨਾਂ ਨੂੰ ਮੁੜ ਕੇ ਪਤਾ ਕਿ ਅਸੀਂ ਮੁੜ ਕੇ ਆਉਣਾ ਨਹੀਂ। ਜਿੰਨਾ ਕੁ ਲੁੱਟ ਹੁੰਦਾ, ਜਿੰਨਾ ਕੁ ਪੰਜਾਬ ਦੀ ਕਮਰ ਤੋੜੀ ਜਾ ਸਕਦੀ ਹੈ, ਜਿੰਨੀ ਕੁ ਇਹਦੀ ਧੌਣ ਮਰੋੜੀ ਜਾ ਸਕਦੀ ਹੈ, ਜਿੰਨੀ ਕਿ ਇਸ ਦੀ ਆਰਥਿਕ ਵਿਵਸਥਾ ਨੂੰ ਸੱਟ ਮਾਰੀ ਜਾ ਸਕਦੀ ਹੈ, ਮਾਰ ਲਓ। ਇਹ ਮਾਰ ਰਹੇ ਆ, ਪੰਜਾਬ ਦੇ ਲੋਕ ਸਾਰਾ ਕੁਝ ਸਮਝ ਚੁੱਕੇ ਆ।
ਪਰ ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਗੱਲ ਕਰ ਲਏ, ਕਹਿੰਦੇ ਕਿ ਜਿਹੜਾ ਵੀ ਪੈਸਾ ਹੈ ਉਹਦਾ, ਕਹਿੰਦੇ ਕਿ ਜੀਓ ਡੋਟ ਕਾਮ ਯਾਨੀ ਉਹਦੇ ਵਿੱਚ ਵੀ ਯਾਨੀ ਪਤਾ ਲੱਗ ਰਿਹਾ ਕਿ ਸਾਰਾ ਅਸੀਂ ਕੱਲਾ ਕੱਲਾ ਉਹਦਾ ਹਿਸਾਬ ਦੇਵਾਂਗੇ ਔਰ ਕੋਈ ਇੱਦਾਂ ਪੈਸਾ ਇੱਕ ਰੁਪਏ ਦਾ ਕੋਈ ਖਾ ਨਹੀਂ ਸਕਦਾ, ਕੋਈ ਵੀ ਲੀਡਰ ਹੋਵੇ, ਕੁਛ ਨਹੀਂ। ਚਾਹੇ ਤੁਸੀਂ ਦੇਖ ਵੀ ਸਕਦੇ ਹੋ, ਉਹਨਾਂ ਨੇ ਜਿੱਦਾਂ ਸਵਾਲ ਕੀਤਾ ਸੀ ਕਿ ਉਹ ਕਹਿੰਦੇ ਕਿ ਕੱਲਾ ਕੱਲਾ ਪੈਸੇ ਦਾ ਅਸੀਂ ਹਿਸਾਬ ਨਹੀਂ, ਕੋਈ ਖਾ ਵੀ ਨਹੀਂ ਸਕਦਾ ਹੈਗਾ।
ਹਾਂ, ਉਹ ਤਾਂ ਕਹਿਣ ਨੂੰ ਕਹਿੰਦਾ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਕੀਤੇ ਵਾਅਦਿਆਂ ਤੇ ਚੱਲਣਾ ਬੜਾ ਔਖਾ ਹੈ। ਇਹ ਜਿਹੜੇ ਵਿਦਵਾਨ ਕਹਿੰਦੇ ਆ, ਮੁੱਖ ਮੰਤਰੀ ਸਾਹਿਬ ਤੁਸੀਂ ਕਹਿੰਦੇ ਆ ਨਾ ਕਿ ਅਸੀਂ ਹਿਸਾਬ ਦਿਆਂਗੇ, ਦਿਓ ਨਾ ਜੀ। ਅੱਜ ਮੈਂ ਇੱਕ ਵੋਟਰ ਹੋਣ ਦੇ ਨਾਤੇ, ਪੰਜਾਬ ਦਾ ਇੱਥੋਂ ਦਾ ਜੰਮਪਲ, ਇੱਥੋਂ ਦਾ ਵਸਨੀਕ ਹੋਣ ਦੇ ਨਾਤੇ ਤੁਹਾਡੇ ਕੋਲੋਂ ਪੁੱਛਦਾ ਕਿ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਹਿਸਾਬ ਦੇ ਦਿਓ। ਤੁਹਾਡੇ ਕੋਲੋਂ ਮੈਂ ਪੁੱਛਦਾ, ਢਾਈ ਸੌ ਕਰੋੜ ਸਾਫ਼ ਸਫਾਈ ਦੇ ਨਾਂ ਦੇ ਉੱਤੇ ਤੁਸੀਂ ਖਾ ਗਏ, ਉਸ ਦਾ ਜਵਾਬ ਦੇ ਦਿਓ। ਜਿਹੜਾ ਤੁਸੀਂ ਬਾਈ ਲੱਖ ਰੁਪਈਆ ਉਹ ਇਨਸਪੈਕਸ਼ਨ ਰਿਪੋਰਟ ਬਣਾਉਣ ਦਾ, ਬੈਰਾਜ ਬ੍ਰਿਜ ਦਾ ਜਿਹੜਾ ਤੁਸੀਂ ਜਿਹਦੇ ਦੋ ਗੇਟ ਟੁੱਟੇ ਆ, ਉਹਦਾ ਤੁਸੀਂ ਹਿਸਾਬ ਕਿਤਾਬ ਦੇ ਦਿਓ, ਕਿਹੜੀ ਕੰਪਨੀ ਨੂੰ ਦਿੱਤਾ। ਤੁਸੀਂ ਜੀਓਵੀ ਜੀਓਵੀ ਡਾਟ ਇਨ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਸਭ ਬਕਵਾਸਬਾਜ਼ੀ ਹੈ। ਇਹ ਜਿਸ ਹੈਡ ਦੇ ਵਿੱਚ ਮੈਂ ਕਹਿੰਦਾ ਲਵੇ ਮੁੱਖ ਮੰਤਰੀ ਮੁੱਖ ਮੰਤਰੀ ਸੀਐਮ ਰਿਲੀਫ ਫੰਡ ਦੇ ਹੈੱਡ ਦੇ ਵਿੱਚ ਪੈਸਾ ਪਵਾਵੇ। ਕੋਈ ਕੌਣ ਬੰਦਾ ਜਿਹੜਾ ਦਾਨੀ ਹੈ, ਜਿਹੜਾ ਪੰਜਾਬ ਦਾ ਹਿਤੈਸ਼ੀ ਹੈ, ਕੌਣ ਮਨਾ ਕਰਦਾ ਜੀ? ਇਹ ਤਾਂ ਇੱਕ ਸੀਐਮ ਰਿਲੀਫ ਫੰਡ ਦੇ ਪੈਰਲਲ ਇਹਨਾਂ ਨੇ ਇੱਕ ਆਪਣਾ ਹੈੱਡ ਬਣਾ ਲਿਆ, ਰੰਗਲਾ ਪੰਜਾਬ ਬਣਾਉਣਾ, ਪੰਜਾਬ ਚੜ੍ਹਦੀ ਕਲਾ ਸੁਸਾਇਟੀ। ਚੜ੍ਹਦੀ ਕਲਾ ਸੁਸਾਇਟੀ ਕੌਣ? ਨਾ ਉਹਦਾ ਆਡਿਟ ਹੋਵੇ, ਨਾ ਉਹਦੀ ਇਨਕਮ ਟੈਕਸ ਦੀ ਕੋਈ ਉਹ ਸਾਰੀ ਉਹਨਾਂ ਨੇ ਐਗਜ਼ੈਂਪਸ਼ਨ ਵੀ ਇਨਕਮ ਟੈਕਸ ਡਿਪਾਰਟਮੈਂਟ ਤੋਂ ਲੈ ਲਈ, ਸਾਰਾ ਕੁਝ ਲੈ ਲਿਆ, ਉਹਦਾ ਹਿਸਾਬ ਕਿਤਾਬ ਕੋਈ ਨਹੀਂ, ਉਹਦਾ ਆਡਿਟ ਕੋਈ ਨਹੀਂ।
ਉਹਦਾ ਕਿਸੇ ਤਰ੍ਹਾਂ ਦਾ ਕੋਈ ਹਿਸਾਬ ਕਿਤਾਬ ਨਹੀਂ। ਮੈਂ ਪੁੱਛਦਾ ਅੱਜ, ਮੈਂ ਪੁੱਛਦਾ ਮੁੱਖ ਮੰਤਰੀ ਸਾਹਿਬ, ਤੁਸੀਂ ਦੱਸ ਦਿਓ, ਅੱਜ ਤੱਕ ਟਿਲ ਡੇਟ, ਅੱਜ ਸਤਾਈ ਤਰੀਕ ਹੈ, ਸਤਾਈ ਤਰੀਕ ਤੱਕ ਉਸ ਤੁਹਾਡੇ ਰੰਗਲਾ ਪੰਜਾਬ ਬਣਾਉਣ ਲਈ ਚੜ੍ਹਦੀ ਕਲਾ ਸੁਸਾਇਟੀ ਦੇ ਵਿੱਚ ਕਿੰਨਾ ਪੈਸਾ ਆਇਆ, ਦੱਸੋਗੇ? ਹੈ ਹੀ ਨਹੀਂ। ਤੁਸੀਂ ਤਾਂ ਪੂੰਛ ਮਾਰ ਜਾਂਦੇ ਹੋ, ਪੂੰਛ। ਪੈਸਾ ਲੈ ਕੇ ਨਾ, ਪੈਸਾ ਅੰਦਰ ਦਮ ਜਲੰਧਰ, ਤੁਹਾਡਾ ਉਹ ਕੰਮ ਹੋਇਆ ਵਾ। ਅੱਜ ਤੁਸੀਂ ਬਾਰਾਂ ਹਜ਼ਾਰ ਕਰੋੜ ਨੂੰ ਉਹਦਾ ਤੁਸੀਂ ਹਿਸਾਬ ਨਹੀਂ ਦਿੱਤਾ। ਪੰਜਾਬੀ ਪੁੱਛਦੇ ਤੁਹਾਡੇ ਕੋਲੋਂ, ਸਿਆਸੀ ਪਾਰਟੀਆਂ ਤੁਹਾਡੀ ਵਿਰੋਧੀਆਂ ਸਾਰੀਆਂ ਪੁੱਛਦੀਆਂ ਨੇ, ਦੱਸੋ ਨਾ ਜੀ। ਜਿਹੜਾ ਮਨ ਸਾਫ਼ ਹੋਵੇ ਨਾ ਜੀ, ਉਹ ਤਾਂ ਐਂ ਬੇਰਾਂ ਵਾਂਗੂ ਗਿਣ ਦਿੰਦਾ, ਐਂ ਖੜ ਕੇ ਗਿਣ ਦਿੰਦਾ ਵੀ ਇਧਰੋਂ ਆਇਆ, ਇਧਰੋਂ ਆਇਆ, ਇਧਰੋਂ ਆਇਆ। ਇਸ ਦੀ ਆੜ ਦੇ ਵਿੱਚ ਵੀ ਕਰਪਸ਼ਨ ਹੋਣੀ ਹੈ ਪੰਜਾਬ ਦੇ ਵਿੱਚ। ਜਿਹੜਾ ਅੱਜ ਇਹਨਾਂ ਦੇ ਪਰਸਨਲ ਅਕਾਊਂਟ ਦੇ ਵਿੱਚ, ਜਿਹਨੂੰ ਇਹ ਚੜ੍ਹਦੀ ਕਲਾ ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਜਿਹਦੀ ਇਹ ਗੱਲ ਕਰਦੇ ਆ, ਉਸ ਦੇ ਵਿੱਚ ਜਿਹੜਾ ਪੈਸਾ ਲੈ ਰਿਹਾ, ਉਹਦੇ ਵਿੱਚ ਕੌਣ ਦੇ ਰਿਹਾ? ਇੰਡਸਟਰੀਅਲਿਸਟ, ਜਿਹੜੇ ਦੋ ਨੰਬਰ ਦਾ ਧੰਦਾ ਕਰਦੇ ਆ, ਜਿਨ੍ਹਾਂ ਨੇ ਟੈਕਸ ਚੋਰੀ ਕਰਨਾ, ਜਿਨ੍ਹਾਂ ਨੇ ਸਰਕਾਰ ਦੀਆਂ ਅੱਖਾਂ ਦੇ ਵਿੱਚ ਘੱਟਾ ਪਾ ਕੇ ਪੰਜਾਹ ਲੱਖ ਰੁਪਇਆ ਦੇ ਕੇ ਪੰਜਾਹ ਕਰੋੜ ਰੁਪਇਆ ਕੱਢਣਾ। ਉਹਦਾ ਨੁਕਸਾਨ ਕਿਹਨੂੰ ਹੋਣਾ? ਪੰਜਾਬ ਦੀ ਆਰਥਿਕ ਵਿਵਸਥਾ ਨੂੰ ਹੋਣਾ, ਪੰਜਾਬ ਦਾ ਲੱਕ ਟੁੱਟਣਾ। ਸਰਕਾਰ ਨੂੰ ਕਾਣੀ ਕਰ ਰਹੇ ਨੇ। ਇਹ ਪੈਸੇ ਉਹਨਾਂ ਦੇ ਪਰਸਨਲ ਖਾਤੇ ਦੇ ਵਿੱਚ ਜਮ੍ਹਾਂ ਕਰਵਾ ਕੇ ਸਰਕਾਰ ਦੀ ਅੱਖ ਦੇ ਵਿੱਚ ਡੱਕਾ ਮਾਰ ਰਹੇ ਨੇ, ਤਾਂ ਕਿ ਉਸ ਦੀ ਆੜ ਦੇ ਵਿੱਚ ਪੰਜਾਬੀਆਂ ਦਾ ਪੈਸਾ, ਪੰਜਾਬ ਸਰਕਾਰ ਦੇ ਖਜ਼ਾਨੇ ਦਾ ਪੈਸਾ ਉਹ ਆਪਣੀਆਂ ਪਰਸਨਲ ਜੇਬਾਂ ਦੇ ਵਿੱਚ ਉਹਨਾਂ ਕਾਰਖਾਨੇਦਾਰਾਂ ਦੇ ਜਾ ਸਕੇ। ਇਹ ਮਿਸ਼ਨ ਚੱਲ ਰਿਹਾ।
ਪੁਰਖਾਲਵੀ ਸਰ, ਉਹਨਾਂ ਨੇ ਇਹ ਵੀ ਗੱਲ ਕਹੀ, ਜਿੱਦਾਂ ਤੁਸੀਂ ਸੀਐਮ ਰਿਲੀਫ ਫੰਡ ਦੀ ਗੱਲ ਕੀਤੀ, ਕਹਿੰਦੇ ਉਹਦੇ ਵਿੱਚ ਤਾਂ ਸਟੇਟ ਦੇ ਜੇ ਗੱਲ ਕਰੀਏ ਆਪਾਂ ਯਾਨੀ ਐਮਪੀ ਦੀ, ਉਹਦੇ ਵਿੱਚ ਵੀਹ ਲੱਖ ਤੱਕ ਯਾਨੀ ਜਾ ਸਕਦਾ, ਇਸ ਤੋਂ ਵੱਧ ਨਹੀਂ ਜਾ ਸਕਦੀ, ਤਾਂ ਕਰਕੇ ਇਹ ਚੀਜ਼ਾਂ ਅਸੀਂ ਆਪ ਬਣਾਈਆਂ ਨੇ। ਇਹਦਾ ਵੀ ਸਾਰਾ ਉਹਨਾਂ ਨੇ ਗੱਲ ਕੀਤੀ ਹੈ।
ਉਹ ਫਿਰ ਵੀਹ ਲੱਖ ਜਾ ਸਕਦਾ, ਜੇ ਕਿਸੇ ਬੰਦਾ ਕੋਈ ਪੰਜਾਹ ਲੱਖ ਰੁਪਏ ਦੇਣਾ ਚਾਹੁੰਦਾ ਯਾਰ, ਵੀਹ ਵੀਹ ਲੱਖ ਰੁਪਏ ਦੇ ਕਰਕੇ ਚੈੱਕ ਲੈ ਲਓ, ਕਿਆ ਦਿੱਕਤ ਹੈ? ਕਿਸੇ ਵੀ ਤਰੀਕੇ ਦਿੱਤੇ ਜਾ ਸਕਦੇ ਨਾ ਜੀ। ਇਹ ਤਾਂ ਸਿਰਫ ਘੁੰਮਣ ਘੇਰੀਆਂ ਪਾ ਕੇ, ਦੇਖੋ ਗੱਲਾਂ ਦੇ ਵਿੱਚ ਇਹਨਾਂ ਕੋਲੋਂ ਕੋਈ ਜਿੱਤ ਨਹੀਂ ਸਕਦਾ। ਲੋਕਾਂ ਦਾ ਮਨੋਰੰਜਨ ਕਰਨ ਦੀ ਇਹ ਜਾਂਚ ਇਹਨਾਂ ਨੂੰ ਆਉਂਦੀ ਹੈ, ਕਿਉਂਕਿ ਆਹੀ ਪਿਛਲੇ ਵੀਹ ਪੱਚੀ ਸਾਲ ਤੋਂ ਇਹੀ ਇਹਨਾਂ ਨੇ ਆਹੀ ਜਿਹੜਾ ਧੰਦ ਪਿੱਟਿਆ, ਇਹਨਾਂ ਨੇ ਧੰਦ ਹੀ ਪਿੱਟ ਰਹੇ ਆ। ਪੰਜਾਬੀਆਂ ਨੂੰ ਬੇਵਕੂਫ ਬਣਾ ਬਣਾ ਕੇ, ਪੰਜਾਬੀਆਂ ਨੂੰ ਚੁਟਕਲੇ ਸ਼ਹਿਰੋ ਸ਼ਾਇਰੀ ਸੁਣਾ ਕੇ ਹਸਾਉਂਦੇ ਰਹੇ ਆ। ਅੱਜ ਪੰਜਾਬੀਆਂ ਨੂੰ ਜਿਹੜੇ ਦਰਦ ਹੈ, ਪੰਜਾਬੀਆਂ ਦੇ ਜ਼ਖਮ ਹੈ, ਉਹਨਾਂ ਨੂੰ ਕਰੇਦ ਰਹੇ ਆ ਜ਼ਖਮ, ਤੇ ਜ਼ਿੰਮੇਵਾਰੀ ਤੋਂ ਤਾਂ ਭੱਜ ਗਏ ਮੁੱਖ ਮੰਤਰੀ ਸਾਹਿਬ, ਇਹ ਗੱਲ ਤਾਂ ਸਪਸ਼ਟ ਹੈ। ਪੰਜਾਬ ਸਰਕਾਰ ਪੰਜਾਬ ਦੇ ਵਿੱਚ ਮੁਕੰਮਲ ਤੌਰ ਤੇ ਫੇਲ ਹੈ। ਪੰਜਾਬ ਦਾ ਆਵਾਮ ਅੱਜ ਮੌਜੂਦਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਹਕੂਮਤ ਤੇ ਇਸ ਦੀ ਲੀਡਰਸ਼ਿਪ ਨੂੰ ਮੁਕੰਮਲ ਤੌਰ ਤੇ ਨਕਾਰ ਚੁੱਕਿਆ, ਕਿਉਂਕਿ ਇਹਨਾਂ ਨੇ ਆਪਣੇ ਕੀਤੇ ਹੋਏ ਵਾਅਦਿਆਂ ਦੇ ਉੱਤੇ ਨਹੀਂ ਖਰਾ ਉਤਰੇ, ਇਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਹੁਣ ਤੁਸੀਂ ਗੱਲ ਕਰਦੇ ਸੀ, ਮੈਂ ਪਿੱਛੇ ਮੈਨੂੰ ਯਾਦ ਆ ਗਿਆ, ਸ਼੍ਰੋਮਣੀ ਅਕਾਲੀ ਦਲ ਨੇ ਤਾਂ ਬਹੁਤ ਕੁਝ ਕੀਤਾ, ਕਰਜ਼ਾ ਵੀ ਲਿਆ ਲਿਆ ਤੇ ਅੱਜ ਤੁਸੀਂ ਦੱਸੋ, ਅੱਜ ਪਿਛਲੇ ਪੌਣੇ ਚਾਰ ਸਾਲਾਂ ਦੇ ਵਿੱਚ ਇਸ ਸਰਕਾਰ ਨੇ ਮੈਨੂੰ ਦੱਸੇ ਇੱਕ ਸਕੂਲ ਬਣਾਇਆ, ਇੱਕ ਹਸਪਤਾਲ ਬਣਾਇਆ, ਇੱਕ ਕੋਈ ਬਿਜ਼ਨਸ ਸਕੂਲ ਬਣਾਇਆ, ਇੱਕ ਕੋਈ ਪੁਲ ਬਣਾਇਆ, ਇੱਕ ਕੋਈ ਸੜਕ ਬਣਾਈ ਹੈ, ਇੱਕ ਕੋਈ ਰਸਤਾ ਬਣਾਇਆ, ਕੋਈ ਪਾਰਕ ਬਣਾਇਆ, ਕੋਈ ਗਲੀ ਬਣਾਈ ਹੈ, ਕੋਈ ਨਲੀ ਨਾਲੀ ਬਣਾਈ ਹੈ? ਅੱਜ ਤਾਂ ਪੰਚਾਇਤਾਂ ਕੋਲੋਂ ਤੀਹ ਕਰੋੜ ਰੁਪਇਆ ਵਾਪਸ ਮੰਗ ਰਹੀ ਹੈ ਸਰਕਾਰ। ਸਰਕਾਰ ਨੇ ਪਿਛਲੇ ਪੌਣੇ ਚਾਰ ਸਾਲਾਂ ਦੇ ਵਿੱਚ ਜਿਹੜਾ ਪਿੰਡਾਂ ਦਾ ਵਿਕਾਸ ਕਰਨ ਦੇ ਲਈ ਪੰਚਾਇਤਾਂ ਜ਼ਿੰਮੇਵਾਰ ਨੇ, ਪੰਚਾਇਤਾਂ ਨੂੰ ਗ੍ਰਾਂਟਾਂ ਮਿਲਦੀਆਂ ਨੇ ਸਰਕਾਰੀ, ਪੰਚਾਇਤਾਂ ਜਿਹੜੀਆਂ ਮਿਲ ਕੇ ਪਿੰਡ ਦਾ ਵਿਕਾਸ ਕਰਦੀਆਂ ਨੇ ਉਸ ਸਰਕਾਰੀ ਪੈਸੇ ਦੇ ਨਾਲ। ਤੁਸੀਂ ਦੱਸੋ ਜੀ ਭਗਵੰਤ ਮਾਨ ਸਾਹਿਬ, ਤੁਸੀਂ ਪੰਚਾਇਤਾਂ ਨੂੰ ਕਿਹੜੀ ਪੰਚਾਇਤ ਨੂੰ ਕਿੰਨਾ ਦਿੱਤਾ? ਤੁਸੀਂ ਤਾਂ ਕਹਿੰਦੇ ਸੀ ਜਿਹੜੀਆਂ ਸਰਬਸੰਮਤੀ ਨਾਲ ਪੰਚਾਇਤਾਂ ਬਣਨਗੀਆਂ ਉਸ ਪੰਚਾਇਤ ਨੂੰ ਵੀ ਪੰਜ ਲੱਖ ਰੁਪਇਆ ਦੇਵਾਂਗੇ। ਕਿੱਥੇ ਗਿਆ ਜੀ ਤੁਹਾਡਾ ਪੰਜ ਲੱਖ? ਇਹ ਵੀ ਤੁਹਾਡੀ ਗੱਪ ਹੀ ਨਿਕਲੀ ਆ। ਤੁਸੀਂ ਜਿਹੜਾ ਡਰਾਮਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਕਰਕੇ ਕਰ ਰਹੇ ਨਾ ਜੀ, ਇਹ ਤੁਸੀਂ ਗਲਤ ਰਵਾਇਤ, ਗਲਤ ਪਿਰਤਾਂ ਪਾ ਰਹੇ ਆ। ਔਰ ਮੈਂ ਸਮਝਦਾ ਕਿ ਕੇਂਦਰ ਸਰਕਾਰ ਨੂੰ ਇਸ ਸਰਕਾਰ ਦੇ ਪ੍ਰਤੀ ਗੰਭੀਰ ਹੁੰਦਿਆਂ, ਇਸ ਨੂੰ ਬਹੁਤ ਸੀਰੀਅਸ ਢੰਗ ਦੇ ਨਾਲ ਲੈਂਦਿਆਂ, ਇਸ ਸਰਕਾਰ ਦੀ ਜਿਹੜੀ ਇਕਨੋਮਿਕ ਜਿਹੜੀ ਇਹਦੀ ਲੁੱਟ ਖਸੁੱਟ ਹੈ ਉਸ ਦੀ ਜਾਂਚ ਹੋਣੀ ਚਾਹੀਦੀ ਹੈ, ਚਾਹੇ ਉਹ ਬਾਰਾਂ ਹਜ਼ਾਰ ਕਰੋੜ ਦੀ ਹੋਵੇ, ਢਾਈ ਸੌ ਕਰੋੜ ਦੀ ਹੋਵੇ, ਬਾਈ ਲੱਖ ਰੁਪਏ ਦੀ ਹੋਵੇ। ਔਰ ਜਿਹੜਾ ਇਹਨਾਂ ਦਾ ਜਿਹੜਾ ਰੰਗਲਾ ਪੰਜਾਬ ਸੁਸਾਇਟੀ ਬਣਾ ਕੇ ਇਹ ਕਰ ਰਹੇ ਆ, ਉਸ ਦੀ ਵੀ ਮੁਕੰਮਲ ਤੌਰ ਤੇ ਜਾਂਚ ਹੋਣੀ ਚਾਹੀਦੀ ਹੈ। ਔਰ ਸਾਰੀਆਂ ਧਿਰਾਂ ਨੂੰ ਇਸ ਮੁੱਦੇ ਦੇ ਉੱਤੇ ਇਕਜੁੱਟ ਹੋਣਾ ਚਾਹੀਦਾ। ਅੱਜ ਪੰਜਾਬ ਦੀ ਸਰਕਾਰ ਭੱਜ ਗਈ, ਪਰ ਪੰਜਾਬ ਪੰਜਾਬੀਆਂ ਦਾ। ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਨਾਰਾ ਜਿਹੜਾ ਦਿੱਤਾ ਸੀ ਕਿ ਖੇਤਰੀ ਪਾਰਟੀ ਹੀ ਪੰਜਾਬੀਆਂ ਦੀ ਹਮਾਇਤੀ ਤੇ ਦਰਦੀ ਹੋ ਸਕਦੀ ਹੈ, ਉਹ ਵਾਅਦਾ, ਉਹ ਆਪਣੇ ਬੋਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉਹ ਬੋਲ ਪੁਗਾਏ ਆ। ਅੱਜ ਉਹ ਖੜੇ ਆ, ਲੋਕਾਂ ਦੇ ਵਿੱਚ ਖੜੇ ਆ, ਨਜ਼ਰ ਵੀ ਆਉਂਦੇ ਆ। ਤੁਹਾਡੇ ਵਾਂਗੂ ਨਹੀਂ ਕਿ ਜਾ ਕੇ ਉੱਥੇ ਬੈਠ ਕੇ ਕਦੇ ਰੋਟੀ ਖਾਣ ਦਾ ਪਰਪੰਚ ਕਰ ਲਿਆ, ਕਦੇ ਕਿਸੇ ਦੇ ਗਲ ਲੱਗ ਕੇ ਰੋ ਗਏ। ਉਹ ਜਿਹਨੂੰ ਗਲ ਲੱਗ ਕੇ ਰੋਏ ਉਹ ਵੀ ਰੋਂਦੀ ਅੱਜ ਵਿਚਾਰੀ। ਉਹ ਜਿਹਦੇ ਤੁਸੀਂ ਗਲ ਲੱਗ ਕੇ ਰੋਏ ਸੀ ਉਹ ਵੀ ਰੋ ਰਹੀ ਆ। ਤੁਸੀਂ ਤਾਂ ਰੋਂਦੇ ਹੀ ਰੋਂਦੇ ਆ, ਜਿਹਦੇ ਤੁਸੀਂ ਗਲ ਲੱਗੇ ਉਹ ਵੀ ਰੋ ਪਈ। ਸੋ ਮੇਰੇ ਕਹਿਣ ਦਾ ਮਤਲਬ, ਜਿਹਨੂੰ ਤੁਸੀਂ ਆਪਣੇ ਨੇੜੇ ਲਾਉਂਦੇ ਹੋ ਉਹਦੀਆਂ ਤੁਸੀਂ ਉਂਗਲੀਆਂ ਵੱਢ ਲੈਂਦੇ ਹੋ, ਉਹਦਾ ਤੁਸੀਂ ਸਾਰਾ ਕੁਝ ਕੱਢ ਲੈਂਦੇ ਹੋ, ਉਹਦੀ ਆਤਮਾ ਵੀ ਕੱਢ ਲੈਂਦੇ, ਉਹ ਰੋਏਗਾ ਨਹੀਂ ਤੇ ਹੋਰ ਕੀ ਕਰੇ। ਅੱਜ ਪੂਰਾ ਪੰਜਾਬ ਅੱਜ ਪੰਜਾਬ ਸਰਕਾਰ ਨੂੰ ਰੋ ਰਿਹਾ, ਰੋ ਹੀ ਰਿਹਾ, ਹੋਰ ਕੀ ਕਰ ਰਿਹਾ? ਪੰਜਾਬ ਤਾਂ ਬਿਲਕ ਰਿਹਾ ਅੱਜ ਦੁੱਖਾਂ ਦੇ ਵਿੱਚ, ਮੁਸੀਬਤਾਂ ਦੇ ਵਿੱਚ, ਦਰਦਾਂ ਦੇ ਵਿੱਚ, ਇਸ ਹੜ੍ਹਾਂ ਦੀ ਕਰੋਪੀ ਦੇ ਵਿੱਚ। ਹੜ੍ਹਾਂ ਦੀ ਕਰੋਪੀ ਤੁਸੀਂ ਲਿਆਂਦੀ ਹੈ, ਤੁਸੀਂ ਜ਼ਿੰਮੇਵਾਰ ਹੋ। ਇਸ ਕਚਹਿਰੀ ਦੇ ਵਿੱਚ ਤਾਂ ਤੁਹਾਨੂੰ ਲੋਕ ਸ਼ਾਇਦ ਭੁੱਲ ਜਾਣਗੇ ਸਮਾਂ ਆਉਣ ਤੇ, ਪਰ ਉਹ ਜਿਹੜੀ ਉੱਪਰ ਬੈਠੀ ਨਾ ਜੀ, ਜਿਹੜੀ ਕਹਿੰਦੇ ਨਾ ਵੀ ਉਸ ਦੀ ਲਾਠੀ ਦੇ ਵਿੱਚ ਆਵਾਜ਼ ਨਹੀਂ। ਤੁਸੀਂ ਤਾਂ ਆਪਣੇ ਆਪ ਨੂੰ ਬਹੁਤ ਹੀ ਕਹਿੰਦੇ ਆ, ਤੁਹਾਡਾ ਉਹ ਫੁੱਫੜ ਪਠਾਨ ਮਾਜਰਾ, ਉਹਨੂੰ ਤੁਸੀਂ ਫੜ ਨਹੀਂ ਸਕੇ। ਕਿਉਂ ਨਹੀਂ ਫੜ ਸਕੇ? ਤੁਹਾਨੂੰ ਵੀ ਪਤਾ, ਇਹ ਲੋਕ ਜਾਣਦੇ ਆ, ਲੋਕ ਬੇਵਕੂਫ ਨਹੀਂ, ਇਹ ਪਬਲਿਕ ਹੈ, ਸਭ ਜਾਣਤੀ ਹੈ। ਮੁੱਖ ਮੰਤਰੀ ਸਾਹਿਬ, ਕਿੰਨਾ ਚਿਰ ਤੁਸੀਂ ਢੋਲੇ ਦੀਆਂ ਲਾਉਂਗੇ? ਸਮਾਂ ਆਉਣ ਵਾਲਾ, ਇੱਕ ਦਾ ਇੱਕ ਦਿਨ ਤਾਂ ਭੇਡ ਪਰ ਵੀ ਆਉਂਦਾ ਹੈ। ਇਹ ਤੁਹਾਡੇ ਪਰ ਉਹ ਦਿਨ ਆਏ ਹੋਏ ਆ, ਇਹ ਜਾਣ ਵਾਲੇ ਨੇ।
ਸੋ ਇਹ ਸੀ ਜੀ ਪੁਰਖਾਲਵੀ, ਸ਼ਮਸ਼ੇਰ ਸਿੰਘ ਪੁਰਖਾਲਵੀ, ਜਿਨ੍ਹਾਂ ਨਾਲ ਗੱਲਬਾਤ ਕੀਤੀ, ਕਾਫੀ ਗੁੱਸੇ 'ਚ ਨਜ਼ਰ ਆਏ, ਹਾਲਾਂਕਿ ਪੰਜਾਬ ਦੇ ਦਰਦਾਂ ਨੂੰ ਦੇਖਦੇ ਹੋਏ ਗੱਲਾਂ ਬਾਤਾਂ ਕੀਤੀਆਂ। ਸੋ ਜਿਸ ਤਰੀਕੇ ਦੇ ਨਾਲ ਸੈਸ਼ਨ ਬੁਲਾਇਆ ਗਿਆ ਸੀ ਉਸ ਦੇ ਵਿੱਚ ਤਮਾਮ ਗੱਲਾਂ ਬਾਤਾਂ ਹੋਈਆਂ, ਉਹਨਾਂ ਤੇ ਹੀ ਚਰਚਾ ਰਹੀ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪ ਤੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਨ੍ਹਾਂ ਨੇ lok chetna tv ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਮੋਹਾਲੀ।